ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸ। ਜਦ ਇਹ ਸਭ ਅਦਭੁਤ ਅਮੋਲਕ ਚੀਜ਼ਾਂ ਵੇਖ ਕੇ ਭੀਮ ਚੰਦ ਵਾਪਸ ਆਪਣੀ ਰਾਜਧਾਨੀ ਪਹੁੰਚ ਗਿਆ, ਪਰ ਉਹਨਾਂ ਅਦਭੁਤ ਚੀਜ਼ਾਂ ਦੇ ਦ੍ਰਿਸ਼ ਅੱਠੇ ਪਹਿਰ ਉਸ ਦੇ ਮਨ ਵਿੱਚ ਘਰ ਕਰ ਬੈਠੇ। ਉਸ ਦੇ ਮਨ ਵਿੱਚ ਬਾਰ-ਬਾਰ ਇਹੀ ਵਿਚਾਰ ਆ ਰਿਹਾ ਸੀ ਕਿ ਇਹ ਚੀਜ਼ਾਂ ਮੇਰੇ ਪਾਸ ਹੋਣੀਆਂ ਚਾਹੀਦੀਆਂ ਹਨ। ਮੈਂ ਰਾਜਾ ਹਾਂ, ਆਪਣੇ ਰਾਜਿਆਂ ਦਾ ਸਰਦਾਰ ਹਾਂ। ਇਹ ਚੀਜ਼ਾਂ ਮੇਰੇ ਦਰਬਾਰ ਵਿੱਚ ਹੀ ਸ਼ੋਭਾ ਦਿੰਦੀਆਂ ਹਨ। ਗੁਰੂ ਇੱਕ ਫਕੀਰ ਸਾਧੂ ਦੀ ਹਸਤੀ ਰੱਖਦਾ ਹੈ, ਉਹਨਾਂ ਪਾਸ ਇਹਨਾਂ ਅਮੋਲਕ ਚੀਜ਼ਾਂ ਦਾ ਹੋਣਾ ਕਿਸ ਕੰਮ ਦਾ? ਮੇਰੇ ਕੋਲੇ ਦੂਸਰੀਆਂ ਚੀਜ਼ਾਂ ਨਾ ਵੀ ਹੋਣ, ਪਰ ਪ੍ਰਸ਼ਾਦੀ ਹਾਥੀ ਤਾਂ ਮੇਰੇ ਪਾਸ ਹੀ ਹੋਣਾ ਚਾਹੀਦਾ ਹੈ। ਇਸ ਲਈ ਕੋਈ ਨਾ ਕੋਈ ਛਲ ਕਪਟ ਕਰਕੇ ਜਾਂ ਕੋਈ ਝੂਠ ਬੋਲ ਕੇ ਗੁਰੂ ਜੀ ਪਾਸੋਂ ਹਾਥੀ ਮੰਗਵਾ ਲੈਣਾ ਚਾਹੀਦਾ ਹੈ। ਇੱਕ ਵਾਰ ਕਿਸੇ ਨਾ ਕਿਸੇ ਤਰੀਕੇ ਮੇਰੇ ਪਾਸ ਆ ਗਿਆ ਤਾਂ ਮੈਂ ਫਿਰ ਵਾਪਸ ਨਹੀਂ ਦਿਆਂਗਾ। ਇਹ ਚੀਜ਼ਾਂ ਲੈਣ ਵਾਸਤੇ ਪਹਿਲਾਂ ਮੈਨੂੰ ਗੁਰੂ ਜੀ ਨਾਲ ਮੇਲ ਮਿਲਾਪ ਕਰਨਾ ਚਾਹੀਦਾ ਹੈ। ਜੇ ਮੇਲ ਮਿਲਾਪ ਨਾਲ ਕੰਮ ਨਾ ਬਣਿਆ ਤਾਂ ਫਿਰ ਸਿਆਣਿਆਂ ਦੇ ਕਹਿਣ ਅਨੁਸਾਰ ਰੁਪਏ ਦਾ ਲਾਲਚ ਦੇਣਾ ਚਾਹੀਦਾ ਹੈ। ਜੇ ਇਹਨਾਂ ਦੋਨਾਂ ਤਰੀਕਿਆਂ ਨਾਲ ਸਫਲਤਾ ਨਾ ਮਿਲੀ ਤਾਂ ਫਿਰ ਉਹਨਾਂ ਦੇ ਘਰ ਵਜ਼ੀਰਾਂ ਤੇ ਮੁਖੀਆਂ ਵਿੱਚ ਫੁੱਟ ਪਾਉਣਾ ਚਾਹੀਦਾ ਹੈ। ਪਰ ਜੇ ਇਹ ਤਿੰਨੇ ਤਰੀਕੇ ਵੀ ਫੇਲ ਹੋ ਜਾਣ ਤਾਂ ਫਿਰ ਯੁੱਧ ਕਰਕੇ ਬਲ ਨਾਲ ਆਪਣਾ ਮਨੋਰਥ ਸਿੱਧ ਕਰਨਾ ਉਚਿਤ ਹੈ, ਕਿਉਂਕਿ ਨੀਤੀ ਸ਼ਾਸਤਰ ਵਿੱਚ ਇਹੀ ਚਾਰ ਤਰੀਕੇ ਆਪਣੇ ਮਨੋਰਥ ਦੀ ਸਿੱਧੀ ਵਾਸਤੇ ਲਿਖੇ ਹੋਏ ਹਨ। ਪਹਿਲਾ ਮੇਲ, ਦੂਸਰਾ ਲਾਲਚ, ਤੀਸਰਾ ਘਰ ਵਿੱਚ ਫੁੱਟ ਅਤੇ ਚੌਥਾ ਜੰਗ। ਸੋ ਇਹਨਾਂ ਅਨੁਸਾਰ ਹੀ ਮੈਨੂੰ ਚੱਲਣਾ ਚਾਹੀਦਾ ਹੈ। ਐਸੀਆਂ ਖੋਟੀਆਂ ਵਿਚਾਰਾਂ ਕਰਕੇ ਰਾਜੇ ਨੇ ਇੱਕ ਦਿਨ ਸਭਾ ਵਿੱਚ ਆਪਣੇ ਸਿਆਣੇ ਸਲਾਹਕਾਰਾਂ ਅਤੇ ਮੰਤਰੀਆਂ ਨੂੰ ਸੱਦ ਕੇ ਆਪਣਾ ਮਨੋਰਥ ਦੱਸਿਆ ਕਿ ਮੈਂ ਗੁਰੂ ਜੀ ਤੋਂ ਉਹਨਾਂ ਦਾ ਅਦਭੁਤ ਅਮੋਲਕ ਹਾਥੀ ਲੈਣਾ ਚਾਹੁੰਦਾ ਹਾਂ। ਐਸਾ ਹਾਥੀ ਵੇਖਣਾ ਤਾਂ ਦੂਰ ਦੀ ਗੱਲ ਹੈ, ਮੈਂ ਪਹਿਲਾਂ ਕਦੀ ਕੰਨਾਂ ਨਾਲ ਵੀ ਨਹੀਂ ਸੁਣਿਆ ਹੈ। ਇਹ ਹਾਥੀ ਪਾਤਸ਼ਾਹਾਂ ਦੇ ਹੀ ਯੋਗ ਹੈ। ਜਿਉਂ-ਤਿਉਂ ਕਰਕੇ ਸਾਨੂੰ ਛਲ-ਵਲ ਕਰਕੇ ਇਹ ਹਾਥੀ ਗੁਰੂ ਜੀ ਪਾਸੋਂ ਖੋਹ ਲੈਣਾ ਚਾਹੀਦਾ ਹੈ। ਜੇ ਗੁਰੂ ਜੀ ਪਾਸੋਂ ਬੇਨਤੀ ਕਰਕੇ ਮੰਗਿਆ ਤਾਂ ਗੁਰੂ ਜੀ ਨੇ ਦੇਣਾ ਨਹੀਂ। ਐਸਾ ਕੋਈ ਛਲ ਕਰੋ ਜਿਸ ਨਾਲ ਇਹ ਹਾਥੀ ਸਾਡੇ ਕਾਬੂ ਆ ਜਾਵੇ। ਭੀਮ ਚੰਦ ਦੀ ਇਹ ਗੱਲ ਸੁਣ ਕੇ ਸਲਾਹਕਾਰਾਂ ਨੇ ਕਿਹਾ ਕਿ ਇਹ ਕਿਹੜੀ ਔਖੀ ਗੱਲ ਹੈ, ਤੁਹਾਡੇ ਟਿੱਕੇ ਪੁੱਤਰ ਦੀ ਕੁੜਮਾਈ ਆਉਣ ਵਾਲੀ ਹੈ। ਗੁਰੂ ਜੀ ਨੂੰ ਬੇਨਤੀ ਕਰਾਂਗੇ ਕਿ ਸ਼ਗਨ ਲੈ ਕੇ ਆਉਣ ਵਾਲੇ ਲਾਗੀਆਂ ਨੂੰ ਇਹ ਤੁਹਾਡਾ ਸੁੰਦਰ ਹਾਥੀ ਵਿਖਾਉਣਾ ਚਾਹੁੰਦੇ ਹਾਂ, ਕਿਰਪਾ ਕਰਕੇ ਕੁਝ ਦਿਨਾਂ ਵਾਸਤੇ ਸਾਨੂੰ ਆਪਣਾ ਹਾਥੀ ਦੇ ਦਿਓ। ਕਾਰਜ ਉਪਰੰਤ ਹਾਥੀ ਤੁਹਾਨੂੰ ਵਾਪਸ ਕਰ ਦਿਆਂਗੇ। ਮੰਤਰੀਆਂ ਦੀ ਇਹ ਬਿਉਂਤ ਸੁਣ ਕੇ ਭੀਮ ਚੰਦ ਬਹੁਤ ਖੁਸ਼ ਹੋਇਆ ਅਤੇ ਕਿਹਾ, ਇਹੋ ਮੇਰੀ ਸਲਾਹ ਸੀ, ਤੁਸਾਂ ਬੜੀ ਬੁੱਧਤਾ ਨਾਲ ਗੱਲ ਕੀਤੀ ਹੈ। ਇਹ ਸਲਾਹ ਪੱਕੀ ਕਰਕੇ ਭੀਮ ਚੰਦ ਨੇ ਆਪਣੇ ਇੱਕ ਵਕੀਲ ਨੂੰ ਬਹੁਤ ਸਮਝਾ ਬੁਝਾ ਕੇ ਸਤਿਗੁਰੂ ਜੀ ਪਾਸ ਸ੍ਰੀ ਅਨੰਦਪੁਰ ਸਾਹਿਬ ਭੇਜ ਦਿੱਤਾ।
ਸ੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਇਹ ਵਕੀਲ ਬੜੀ ਸੱਜ ਧੱਜ ਨਾਲ ਸਤਿਗੁਰੂ ਜੀ ਦੇ ਹਾਜ਼ਰ ਹੋਇਆ। ਸਤਿਗੁਰੂ ਜੀ ਆਪਣੇ ਸਿੰਘਾਸਣ ਉੱਤੇ ਬਿਰਾਜਮਾਨ ਸਨ। ਮਾਮਾ ਕਿਰਪਾਲ ਚੰਦ, ਨੰਦ ਚੰਦ ਦੀਵਾਨ ਅਤੇ ਸੰਗੋ ਸ਼ਾਹ ਪੰਜ ਸੂਰਮੇ ਭਾਈ ਆਪ ਜੀ ਦੇ ਪਾਸ ਸ਼ੋਭ ਰਹੇ ਸਨ ਅਤੇ ਦਰਸ਼ਨ ਦੀ ਇੱਛਾਵਾਨ ਸੰਗਤ ਆਪਣੀਆਂ ਭੇਟਾਵਾਂ ਲੈ ਕੇ ਹਾਜ਼ਰ ਹੋ ਰਹੀਆਂ ਸਨ। ਮੇਵੜੇ ਅਰਦਾਸਾਂ ਕਰਕੇ ਭੇਟਾ ਹਜ਼ੂਰੀ ਵਿੱਚ ਰੱਖ ਰਹੇ ਸਨ। ਸਤਿਗੁਰੂ ਜੀ ਆਪਣੀ ਮਿਹਰ ਦੀ ਨਜ਼ਰ ਨਾਲ ਦਾਸਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਸਤੇ ਉਪਦੇਸ਼ ਤੇ ਖੁਸ਼ੀਆਂ ਬਖਸ਼ ਰਹੇ ਸਨ। ਵਕੀਲ ਨੇ ਸਭਾ ਵਿੱਚ ਹਾਜ਼ਰ ਹੋ ਕੇ ਗੁਰੂ ਜੀ ਦੇ ਅੱਗੇ ਭੇਟਾ ਰੱਖ ਕੇ ਮੱਥਾ ਟੇਕਿਆ ਅਤੇ ਮੇਵੜੇ ਦੇ ਇਸ਼ਾਰੇ ਨਾਲ ਨਿਯਤ ਜਗ੍ਹਾ ਉੱਤੇ ਬੈਠ ਕੇ ਬੇਨਤੀ ਕੀਤੀ ਕਿ ਰਾਜਾ ਭੀਮ ਚੰਦ ਨੇ ਤੁਹਾਡੇ ਚਰਨ ਕਮਲਾਂ ਉੱਤੇ ਨਮਸਕਾਰ ਕਰਕੇ ਦਾਸ ਭਾਵ ਨਾਲ ਇੱਕ ਬੇਨਤੀ ਕੀਤੀ ਹੈ। ਸਤਿਗੁਰੂ ਜੀ ਨੇ ਰਾਜੇ ਦੀ ਸੁੱਖ ਸ਼ਾਂਤ ਪੁੱਛ ਕੇ ਕਿਹਾ ਕਿ ਹਾਂ ਕਹੋ, ਰਾਜੇ ਨੇ ਸਾਨੂੰ ਕਿਉਂ ਯਾਦ ਕੀਤਾ ਹੈ? ਵਕੀਲ ਨੇ ਕਿਹਾ, ਹਜ਼ੂਰ, ਰਾਜੇ ਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਮੇਰਾ ਜਿਤਨਾ ਕੁ ਰਾਜ ਹੈ, ਇਹ ਸਭ ਤੁਹਾਡਾ ਹੀ ਹੈ। ਜਿੱਥੇ ਚਾਹੋ ਸੈਰ ਕਰੋ, ਸ਼ਿਕਾਰ ਖੇਡੋ ਅਤੇ ਆਨੰਦ ਕਰੋ। ਮੇਰੇ ਘਰ ਦੇ ਹਾਥੀ, ਘੋੜੇ ਆਦਿਕ ਜੋ ਕੁਝ ਤੁਸੀਂ ਮੰਗਵਾਉਣਾ ਚਾਹੋ ਮੰਗਵਾ ਲਵੋ। ਕਿਸੇ ਸ਼ੁਭ ਸਮੇਂ ਉਹ ਆਪਣੇ ਘਰ ਵਿੱਚ ਤੁਹਾਡੇ ਪਵਿੱਤਰ ਚਰਨ ਵੀ ਪਵਾਉਣੇ ਚਾਹੁੰਦਾ ਹੈ। ਰਾਜਾ ਜਦੋਂ ਦੇ ਆਪ ਜੀ ਦੇ ਦਰਸ਼ਨ ਕਰਕੇ ਗਿਆ ਹੈ, ਤਦੋਂ ਤੋਂ ਰਾਤ ਦਿਨ ਤੁਹਾਡੇ ਹੀ ਗੁਣ ਗਾਉਂਦਾ ਰਹਿੰਦਾ ਹੈ। ਉਹ ਚਾਹੁੰਦਾ ਹੈ ਜਿਵੇਂ ਤੁਹਾਡੇ ਹੋਰ ਦਾਸ ਹਨ, ਤੁਸੀਂ ਉਸ ਨੂੰ ਵੀ ਉਹਨਾਂ ਵਰਗਾ ਆਪਣਾ ਦਾਸ ਹੀ ਸਮਝੋ। ਵਕੀਲ ਦੀ ਇਹ ਗੱਲ ਸੁਣ ਕੇ ਸਤਿਗੁਰੂ ਜੀ ਦੇ ਦੀਵਾਨ ਨੰਦ ਚੰਦ ਨੇ ਕਿਹਾ ਕਿ ਜੇਕਰ ਰਾਜੇ ਦਾ ਇਸ ਤਰ੍ਹਾਂ ਦਾ ਵਿਚਾਰ ਹੈ ਤਾਂ ਇਹ ਬੜਾ ਚੰਗਾ ਹੈ ਤੇ ਸ਼ੁਭ ਹੈ। ਸਾਡਾ ਆਪਸ ਵਿੱਚ ਮੇਲ ਮਿਲਾਪ ਸਦਾ ਵੱਧ ਤੋਂ ਵੱਧ ਹੁੰਦਾ ਜਾਏਗਾ। ਦੋਵੇਂ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਹੋਵਾਂਗੇ। ਦੀਵਾਨ ਨੰਦ ਚੰਦ ਦਾ ਇਹ ਉੱਤਰ ਸੁਣ ਕੇ ਰਾਜੇ ਦੇ ਵਕੀਲ ਨੇ ਕਿਹਾ ਕਿ ਫਤਿਹ ਸ਼ਾਹ ਸ਼੍ਰੀਨਗਰ ਦੇ ਰਾਜੇ ਨੇ ਆਪਣੀ ਲੜਕੀ ਦਾ ਰਿਸ਼ਤਾ ਰਾਜਾ ਭੀਮ ਚੰਦ ਦੇ ਲੜਕੇ ਟਿੱਕੇ ਨੂੰ ਕੀਤਾ ਹੈ। ਉਸ ਦੇ ਲਾਗੀਆਂ ਨੇ ਸ਼ਗਨ ਲੈ ਕੇ ਆਉਣਾ ਹੈ। ਉਹਨਾਂ ਦੀ ਅਗਵਾਈ ਵਾਸਤੇ ਘਰ ਵਿੱਚ ਤਿਆਰੀਆਂ ਹੋ ਰਹੀਆਂ ਹਨ। ਇਸ ਸਮੇਂ ਜੇ ਆਪਣੇ ਘਰ ਵਿੱਚ ਚੰਗੀਆਂ ਚੀਜ਼ਾਂ ਨਾ ਹੋਵਣ ਤਾਂ ਦੂਜਿਆਂ ਪਾਸੋਂ ਮੰਗ ਲਈਆਂ ਜਾਂਦੀਆਂ ਹਨ। ਇਸ ਵਿੱਚ ਕੋਈ ਦੋਸ਼ ਜਾਂ ਉਲਾਂਭਾ ਨਹੀਂ ਹੁੰਦਾ। ਐਸੇ ਸਮੇਂ ਹਰ ਇੱਕ ਨੂੰ, ਭਾਵੇਂ ਉਹ ਰਾਜਾ ਹੋਵੇ ਭਾਵੇਂ ਉਹ ਗਰੀਬ ਹੋਵੇ, ਜ਼ਰੂਰ ਕੁਛ ਨਾ ਕੁਛ ਮੰਗਣਾ ਹੀ ਪੈਂਦਾ ਹੈ। ਸੋ ਇਸ ਵਿਚਾਰ ਨਾਲ ਜਦ ਵੇਖਿਆ ਹੈ ਤਾਂ ਤੁਹਾਡੇ ਤੋਂ ਬਿਨਾਂ ਹੋਰ ਸਭ ਰਾਜੇ ਛੋਟੇ ਹਨ। ਜੈਸਾ ਪੁੱਤਰ ਸਾਡਾ ਹੈ ਵੈਸਾ ਹੀ ਆਪ ਜੀ ਦਾ ਹੈ।
ਇਸ ਕਰਕੇ ਰਾਜਾ ਭੀਮ ਚੰਦ ਨੇ ਤੁਹਾਡੇ ਪਾਸ ਭੇਜਿਆ ਹੈ ਕਿ ਤੁਸੀਂ ਸਾਡੀ ਲਾਜ ਰੱਖੋ ਤੇ ਇਸ ਸ਼ਗਨ ਦੇ ਸ਼ੁਭ ਸਮੇਂ ਆਪਣਾ ਪ੍ਰਸ਼ਾਦੀ ਹਾਥੀ ਕੁਝ ਦਿਨਾਂ ਵਾਸਤੇ ਸਾਨੂੰ ਦੇ ਦਿਓ। ਲਾਗੀ ਚਾਗੀ ਇਸ ਅਦਭੁਤ ਹਾਥੀ ਨੂੰ ਤੇ ਉਸ ਦੇ ਗੁਣਾਂ ਨੂੰ ਵੇਖ ਕੇ ਬੜੇ ਖੁਸ਼ ਹੋਣਗੇ ਅਤੇ ਫਿਰ ਰਾਜਾ ਫਤਿਹ ਚੰਦ ਨੂੰ ਵੀ ਇਹ ਗੱਲਾਂ ਜਾ ਕੇ ਦੱਸਣਗੇ। ਅੰਤਰਜਾਮੀ ਸਤਿਗੁਰੂ ਜੀ ਨੇ ਵਕੀਲ ਦੇ ਛਲ ਨੂੰ ਸਮਝ ਕੇ ਸੋਚਿਆ ਕਿ ਜੇ ਇਹਨਾਂ ਮੱਤ ਦੇ ਕੱਚੇ ਪਹਾੜੀਆਂ ਨੂੰ ਇੱਕ ਵਾਰ ਹਾਥੀ ਭੇਜ ਦਿੱਤਾ ਤਾਂ ਫਿਰ ਇਹਨਾਂ ਨੇ ਵਾਪਸ ਨਹੀਂ ਕਰਨਾ ਅਤੇ ਝਗੜਾ ਕਰਨਾ ਪਊਗਾ। ਇਹ ਸੋਚ ਕੇ ਸਤਿਗੁਰੂ ਜੀ ਨੇ ਉਹਨਾਂ ਨੂੰ ਹਾਥੀ ਦੇਣ ਤੋਂ ਨਾਂਹ ਕਰ ਦਿੱਤੀ ਤੇ ਸਤਿਗੁਰੂ ਜੀ ਨੇ ਕਿਹਾ ਕਿ ਇਹ ਸਾਡੇ ਇੱਕ ਪਿਆਰੇ ਸਿੱਖ ਨੇ ਇੱਛਾ ਧਾਰ ਕੇ ਸਾਨੂੰ ਸ਼ਰਧਾ ਨਾਲ ਭੇਟ ਕੀਤਾ ਹੈ ਅਤੇ ਬੇਨਤੀ ਕੀਤੀ ਸੀ ਕਿ ਇਸ ਨੂੰ ਆਪਣੇ ਪਾਸ ਹੀ ਰੱਖ ਕੇ ਇਸ ਤੋਂ ਸੇਵਾ ਲੈਣੀ, ਪਰ ਕਿਸੇ ਹੋਰ ਨੂੰ ਨਾ ਦੇਣਾ। ਇਸ ਕਰਕੇ ਗੁਰੂ ਘਰ ਦਾ ਇਹ ਨੇਮ ਹੈ ਕਿ ਜਿਸ ਤਰ੍ਹਾਂ ਕਿਸੇ ਪ੍ਰੇਮੀ ਦੀ ਇੱਛਾ ਹੁੰਦੀ ਹੈ, ਉਸੇ ਤਰ੍ਹਾਂ ਹੀ ਕੀਤਾ ਜਾਂਦਾ ਹੈ। ਇਸ ਕਰਕੇ ਸਾਡੇ ਵੱਲੋਂ ਰਾਜੇ ਨੂੰ ਜਾ ਕੇ ਕਹਿਣਾ ਕਿ ਪ੍ਰਸ਼ਾਦੀ ਹਾਥੀ ਤੋਂ ਬਿਨਾਂ ਸਾਡੇ ਪਾਸ ਇੱਕ ਹੋਰ ਹਾਥੀ ਹੈ, ਜੇ ਉਹ ਚਾਹੋ ਤਾਂ ਮੰਗਵਾ ਲੈਣ। ਪ੍ਰਸ਼ਾਦੀ ਹਾਥੀ ਸਿੱਖ ਦੀ ਇੱਛਾ ਦੇ ਵਿਰੁੱਧ ਅਸੀਂ ਕਿਸੇ ਨੂੰ ਨਹੀਂ ਦੇਵਾਂਗੇ। ਇਹ ਉੱਤਰ ਸੁਣ ਕੇ ਵਕੀਲ ਦੇ ਕੰਨ ਖੁੱਲ੍ਹ ਗਏ ਕਿ ਗੁਰੂ ਜੀ ਨਾਲ ਸਾਡੀ ਕੋਈ ਪੇਸ਼ ਨਹੀਂ ਜਾ ਸਕਦੀ। ਇਹ ਅੰਤਰਜਾਮੀ ਹਨ, ਸਾਡੇ ਛਲ ਫਰੇਬ ਨੂੰ ਤਾੜ ਗਏ ਹਨ। ਇਸ ਇਸ ਤਰ੍ਹਾਂ ਦੀਆਂ ਗੱਲਾਂ ਮਨ ਵਿੱਚ ਸੋਚ ਕੇ ਉੱਥੋਂ ਨਿਰਾਸ਼ ਹੋ ਕੇ ਸਤਿਗੁਰੂ ਜੀ ਤੋਂ ਆਗਿਆ ਲੈ ਕੇ ਵਾਪਸ ਭੀਮ ਚੰਦ ਕੋਲ ਚਲਾ ਗਿਆ। ਵਕੀਲ ਨੇ ਵਾਪਸ ਜਾ ਕੇ ਰਾਜਾ ਭੀਮ ਚੰਦ ਨੂੰ ਸਾਰੀ ਗੱਲ ਦੱਸੀ ਕਿ ਗੁਰੂ ਜੀ ਤਾਂ ਰਾਜੇ ਇੰਦਰ ਵਾਂਗੂ ਬੈਠੇ ਹਨ, ਉਹਨਾਂ ਦੇ ਮਨ ਵਿੱਚ ਕਿਸੇ ਦਾ ਭੈ ਨਹੀਂ ਹੈ। ਉੱਥੇ ਤਾਂ ਜੰਗ ਦੇ ਹੀ ਰੰਗ ਤੇ ਪ੍ਰਸੰਗ ਹੋ ਰਹੇ ਹਨ। ਲੋਕਾਂ ਪਾਸੋਂ ਸੁਣਿਆ ਹੈ ਕਿ ਉਹ ਪਿਛਲੇ ਪੁਰਾਤਨ ਜੰਗਾਂ ਯੁੱਧਾਂ ਦੀਆਂ ਕਥਾ ਸੁਣ ਕੇ ਉਹਨਾਂ ਦੇ ਅਨੁਸਾਰ ਹੀ ਸ਼ਾਸਤਰ ਵਿੱਦਿਆ ਦਾ ਅਭਿਆਸ ਕਰਦੇ ਹਨ। ਉਹਨਾਂ ਦਾ ਚਿਹਰਾ ਮੈਨੂੰ ਬੜੇ ਬਹਾਦਰਾਂ ਵਾਲਾ ਦਿਸਦਾ ਹੈ। ਮੈਂ ਤੁਹਾਡੇ ਵੱਲੋਂ ਅਤੇ ਆਪਣੇ ਵੱਲੋਂ ਵੀ ਉਹਨਾਂ ਦੀ ਵਡਿਆਈ ਦੀਆਂ ਬਹੁਤ ਗੱਲਾਂ ਕੀਤੀਆਂ, ਪਰ ਉਹ ਅੰਤਰਜਾਮੀ ਹਨ। ਉਹਨਾਂ ਨੇ ਸਾਡੀ ਸਾਰੀ ਅੰਤਰਲੀ ਚਾਲ ਨੂੰ ਸਮਝ ਕੇ ਪ੍ਰਸ਼ਾਦੀ ਹਾਥੀ ਦੇਣ ਤੋਂ ਨਾਂਹ ਕਰ ਦਿੱਤੀ ਹੈ। ਮੇਰੀ ਬੇਨਤੀ ਨੂੰ ਸਮਝ ਕੇ ਸਤਿਗੁਰੂ ਜੀ ਨੇ ਕਿਹਾ ਕਿ ਸਾਡੇ ਸ਼ਰਧਾਲੂ ਇੱਕ ਰਾਜੇ ਨੇ ਇਹ ਹਾਥੀ ਸਾਨੂੰ ਦੂਰ ਤੋਂ ਲਿਆ ਕੇ ਭੇਟਾ ਕਰਕੇ ਬੇਨਤੀ ਕੀਤੀ ਸੀ ਕਿ ਇਸ ਹਾਥੀ ਨੂੰ ਪਾਸ ਹੀ ਰੱਖਣਾ, ਕਿਸੇ ਹੋਰ ਨੂੰ ਨਾ ਦੇਣਾ। ਇਸ ਕਰਕੇ ਇਹ ਪ੍ਰਸ਼ਾਦੀ ਹਾਥੀ ਅਸੀਂ ਨਹੀਂ ਦੇ ਸਕਦੇ।
ਹੋਰ ਦੂਸਰਾ ਲੈ ਜਾਓ। ਭੀਮ ਚੰਦ ਨੇ ਜਦੋਂ ਇਹ ਗੱਲ ਸਾਰੀ ਸੁਣੀ ਤਾਂ ਬਹੁਤ ਗੁੱਸਾ ਆਇਆ। ਉਸ ਨੇ ਆਪਣੇ ਸਲਾਹਕਾਰ ਮੰਤਰੀ ਆਪਣੇ ਪਾਸ ਸੱਦ ਕੇ ਕਿਹਾ ਕਿ ਗੁਰੂ ਸਾਡੀ ਜਗ੍ਹਾ ਵਿੱਚ ਵਸਦਾ ਹੈ, ਉਸ ਨੇ ਸਾਨੂੰ ਮੰਗੀ ਹੋਈ ਚੀਜ਼ ਨਹੀਂ ਦਿੱਤੀ ਤਾਂ ਹੋਰ ਕੁਝ ਕਦੋਂ ਦੇਣਗੇ? ਇਹਨਾਂ ਨਾਲ ਤੇ ਅੱਗੇ ਪਿੱਛੇ ਜੰਗ ਹੀ ਹੋ ਕੇ ਰਹੇਗਾ। ਜੇ ਇਹ ਸਾਡੇ ਨਾਲ ਬਣਾ ਕੇ ਨਹੀਂ ਰੱਖਣਗੇ ਤਾਂ ਸ੍ਰੀ ਅਨੰਦਪੁਰ ਸਾਹਿਬ ਵਿੱਚ ਵਸਣਗੇ ਕਿਵੇਂ? ਮੇਰੇ ਇਲਾਕੇ ਵਿੱਚ ਇਹ ਨਗਾਰਾ ਖੜਕਾਉਂਦੇ ਹਨ, ਮਨ ਭਾਉਂਦੀਆਂ ਕਰਦੇ ਹਨ। ਤੁਸੀਂ ਮੈਨੂੰ ਦੱਸੋ ਕਿ ਹੁਣ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ? ਹਾਥੀ ਜੋ ਅਸੀਂ ਇੱਕ ਵਾਰ ਮੰਗ ਚੁੱਕੇ ਹਾਂ, ਉਹ ਸਾਨੂੰ ਜ਼ਰੂਰ ਲੈਣਾ ਹੈ। ਇੱਕ ਵਾਰ ਫਿਰ ਜਾ ਕੇ ਤੁਸੀਂ ਹਾਥੀ ਮੰਗੋ, ਜੇ ਨਾ ਦੇਣ ਤਾਂ ਫਿਰ ਸਾਨੂੰ ਫੌਜੀ ਤਾਕਤ ਨਾਲ ਇਹਨਾਂ ਨੂੰ ਆਪਣੇ ਦੇਸ਼ ਵਿੱਚੋਂ ਬਾਹਰ ਕੱਢਣਾ ਪਵੇਗਾ। ਭੀਮ ਚੰਦ ਦੀ ਇਹ ਗੱਲ ਸੁਣ ਕੇ ਸਲਾਹਕਾਰਾਂ ਨੇ ਕਿਹਾ ਕਿ ਇਹ ਛੋਟੀ ਜਿਹੀ ਗੱਲ ਉੱਤੇ ਸਾਨੂੰ ਗੁਰੂ ਜੀ ਨਾਲ ਬੈਰ ਨਹੀਂ ਕਰਨਾ ਚਾਹੀਦਾ। ਉਹ ਸਾਹਿਬ ਕਰਾਮਾਤ ਹਨ, ਉਹਨਾਂ ਨਾਲ ਝਗੜਾ ਕਰਨਾ ਠੀਕ ਨਹੀਂ ਹੈ। ਉਹਨਾਂ ਪਾਸੋਂ ਨੀਵੇਂ ਹੋ ਕੇ ਹੀ ਮਨੋਕਾਮਨਾ ਪੂਰੀ ਕੀਤੀ ਜਾ ਸਕਦੀ ਹੈ। ਤੁਹਾਨੂੰ ਧੀਰਜ ਧਾਰਨੀ ਚਾਹੀਦੀ ਹੈ। ਚੰਗਾ ਮੰਦਾ ਵਿਚਾਰ ਕੇ ਪੈਰ ਚੁੱਕਣਾ ਠੀਕ ਨਹੀਂ ਹੈ। ਪਰ ਭੀਮ ਚੰਦ ਨੇ ਇਸ ਸਲਾਹ ਨੂੰ ਇਹ ਆਖ ਕੇ ਠੁਕਰਾ ਦਿੱਤਾ ਕਿ ਤੁਸੀਂ ਡਰਪੋਕ ਤੇ ਸਾਹਸਹੀਣ ਹੋ। ਅਸੀਂ ਰਾਜਪੂਤ ਛੱਤਰੀ ਸਾਲਗ੍ਰਾਮ ਦੀ ਪੂਜਾ ਕਰਨ ਵਾਲੇ, ਦੇਵ ਮੂਰਤੀਆਂ ਨੂੰ ਪੂਜਣ ਵਾਲੇ, ਫਿਰ ਅਸੀਂ ਇੱਕ ਮਨੁੱਖ ਪਾਸ ਜਾ ਕੇ ਹੱਥ ਕਿਉਂ ਜੋੜੀਏ? ਇਹ ਸਾਡੇ ਵਕਾਰ ਦੇ ਉਲਟ ਗੱਲ ਹੈ। ਹੋਰ ਕੋਈ ਪਹਾੜੀ ਰਾਜਾ ਉਹਨਾਂ ਦਾ ਸਿੱਖ ਨਹੀਂ ਹੈ। ਸਾਰੇ ਆਪਣੇ ਵੱਡਿਆਂ ਦੀ ਰੀਤੀ ਅਨੁਸਾਰ ਮੂਰਤੀ ਪੂਜਾ ਕਰਦੇ ਤੇ ਆਨੰਦ ਕਰਦੇ ਹਨ। ਮੈਂ ਇਕੱਲਾ ਹੀ ਕਿਸ ਤਰ੍ਹਾਂ ਵੱਡਿਆਂ ਦੀ ਰੀਤੀ ਨੂੰ ਛੱਡ ਕੇ ਗੁਰੂ ਦਾ ਸੇਵਕ ਬਣ ਜਾਵਾਂ? ਮੈਨੂੰ ਹੋਰ ਰਾਜੇ ਮਿਹਣੇ ਦੇਣਗੇ ਕਿ ਮੈਂ ਇੱਕ ਹਾਥੀ ਲੈਣ ਦੀ ਖਾਤਰ ਆਪਣਾ ਧਰਮ ਕਰਮ ਛੱਡ ਕੇ ਗੁਰੂ ਦਾ ਸਿੱਖ ਹੋਇਆ ਹਾਂ। ਜੇ ਇਹਨਾਂ ਪਾਸ ਕਰਾਮਾਤ ਹੁੰਦੀ ਤਾਂ ਇਹਨਾਂ ਦਾ ਪਿਤਾ ਔਰੰਗਜ਼ੇਬ ਦੀ ਕੈਦ ਵਿੱਚ ਦੁੱਖ ਸਹਾਰ ਕੇ ਸ਼ਹੀਦੀ ਕਿਉਂ ਪਾਉਂਦਾ? ਛੋਟੀਆਂ ਜਾਤਾਂ ਦੇ ਜੱਟ, ਬਾਣੀਏ, ਝੀਬਰ, ਨਾਈ ਤੇ ਛੀਂਬੇ ਆਦਿਕ ਇਹਨਾਂ ਦੇ ਸਿੱਖ ਹਨ। ਅਸੀਂ ਰਾਜਪੂਤ ਅਸੀਂ ਰਾਜਪੂਤ ਉੱਚੀ ਜਾਤ ਦੇ ਹਿੰਦੂ ਇਹਨਾਂ ਦੇ ਸਿੱਖ ਬਣ ਕੇ ਸ਼ੋਭਾ ਨਹੀਂ ਪਾ ਸਕਦੇ। ਅਸੀਂ ਬੈਰਾਗੀ ਸਾਧੂ, ਕੰਨ ਪਾਟੇ ਸੰਨਿਆਸੀ, ਗੇਰੀ ਰੰਗੇ ਕੱਪੜਿਆਂ ਵਾਲੇ, ਬ੍ਰਹਮਚਾਰੀਆਂ ਦੇ ਪੂਜਣ ਵਾਲੇ ਅਤੇ ਮੂਰਤੀਆਂ ਦੇ ਪੂਜਣ ਵਾਲੇ ਰਾਜਪੂਤ ਰਾਜੇ, ਇੱਕ ਗ੍ਰਹਿਸਤੀ ਜੋ ਸਾਡੇ ਵਰਗੇ ਹੀ ਗ੍ਰਹਿਸਤੀ ਹਨ, ਕਿਸ ਤਰ੍ਹਾਂ ਸਿੱਖ ਬਣ ਸਕਦੇ ਹਾਂ? ਮੈਂ ਆਪਣੀ ਸੈਨਿਕ ਸ਼ਕਤੀ ਨਾਲ ਹਾਥੀ ਮੰਗਵਾਵਾਂਗਾ, ਨਹੀਂ ਤਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਬਾਹਰ ਕੱਢ ਦੇਵਾਂਗਾ। ਉਧਰ ਔਰੰਗਜ਼ੇਬ ਵੀ ਇਹਨਾਂ ਨਾਲ ਵਿਗੜਿਆ ਹੋਇਆ ਹੈ। ਜੇ ਇੱਧਰ ਵੀ ਜੰਗ ਛਿੜ ਪਈ ਤਾਂ ਫਿਰ ਕਿਸ ਪਾਸੇ ਜਾਏਗਾ?
ਕੋਟਾਵਰ, ਤੂੰ ਹੁਣੇ ਹੀ ਤੁਰੰਤ ਸ੍ਰੀ ਅਨੰਦਪੁਰ ਸਾਹਿਬ ਜਾ। ਜਿਵੇਂ ਮੈਂ ਤੁਹਾਡੇ ਨਾਲ ਕੀਤੀ ਤਿਵੇਂ ਤੂੰ ਜਾ ਕੇ ਗੁਰੂ ਜੀ ਨੂੰ ਸਮਝਾਉਣਾ ਕਰ ਅਤੇ ਕਹੋ ਕਿ ਰਾਜੇ ਦੀ ਇੱਛਾ ਅਨੁਸਾਰ ਤੁਸੀਂ ਹਾਥੀ ਦੇ ਦਿਓ, ਜੇ ਨਹੀਂ ਦਿਓਗੇ ਤਾਂ ਆਪਸ ਵਿੱਚ ਝਗੜਾ ਪੈਦਾ ਹੋ ਜਾਵੇਗਾ, ਜਿਸ ਨਾਲ ਸੁੱਖ ਸ਼ਾਂਤੀ ਭੰਗ ਹੋ ਜਾਏਗੀ। ਪਹਿਲਾਂ ਇਹ ਗੱਲ ਪ੍ਰੇਮ ਨਾਲ ਕਰਨੀ, ਜੇ ਨਾ ਮੰਨਣ ਤਾਂ ਫਿਰ ਤੇਜ ਪ੍ਰਤਾਪ ਤੇ ਬਲ ਦਾ ਰੋਹਬ ਦੇਣਾ। ਕੋਟਾਵਰ ਨੇ ਹੱਥ ਜੋੜ ਕੇ ਕਿਹਾ ਕਿ ਮਹਾਰਾਜ, ਮੈਂ ਹਾਥੀ ਲੈ ਆਵਾਂਗਾ, ਤੁਸੀਂ ਚਿੰਤਾ ਨਾ ਕਰੋ। ਇਹ ਸੁਣ ਕੇ ਭੀਮ ਚੰਦ ਨੇ ਉਸ ਨੂੰ ਸ਼ਾਬਾਸ਼ ਦਿੱਤੀ ਅਤੇ ਉਹ ਨਮਸਕਾਰ ਕਰਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਤੁਰ ਪਿਆ। ਸ੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਉਸ ਨੇ ਵੇਖਿਆ ਕਿ ਜਿੱਥੇ ਕਿਤੇ ਲੋਕ ਸਤਿਗੁਰੂ ਜੀ ਦਾ ਜਸ ਕਰ ਰਹੇ ਹਨ, ਸਿੱਖ ਦੂਰ ਦੂਰ ਤੋਂ ਆ ਕੇ ਧਨ ਅਤੇ ਅਨੇਕ ਪ੍ਰਕਾਰ ਦੀਆਂ ਵਸਤਾਂ ਸਤਿਗੁਰੂ ਜੀ ਨੂੰ ਭੇਟ ਕਰ ਰਹੇ ਹਨ। ਦੂਸਰੇ ਦਿਨ ਜਦ ਸਤਿਗੁਰੂ ਜੀ ਦਾ ਦਰਬਾਰ ਲੱਗਾ ਤਾਂ ਇਸ ਨੇ ਹਾਜ਼ਰ ਹੋ ਕੇ ਬੇਨਤੀ ਕੀਤੀ ਕਿ ਅੱਗੇ ਜਿਵੇਂ ਤੁਹਾਨੂੰ ਰਾਜੇ ਦੇ ਵਕੀਲ ਨੇ ਦੱਸਿਆ ਹੈ, ਰਾਜੇ ਦੇ ਵੱਡੇ ਲੜਕੇ ਦਾ ਸ਼ਗਨ ਰਾਜਾ ਫਤਿਹ ਸ਼ਾਹ ਦੀ ਪੁੱਤਰੀ ਦਾ ਸ਼੍ਰੀਨਗਰ ਤੋਂ ਆਉਣਾ ਹੈ ਤੇ ਉਸ ਸਮੇਂ ਵਾਸਤੇ ਰਾਜ ਦਰਬਾਰ ਦੀ ਸ਼ੋਭਾ ਵਾਸਤੇ ਤੁਹਾਡਾ ਪ੍ਰਸ਼ਾਦੀ ਹਾਥੀ ਚਾਹੀਦਾ ਹੈ। ਭੀਮ ਚੰਦ ਤੁਹਾਡੇ ਨਾਲ ਮਿੱਤਰਤਾ ਵਾਲਾ ਭਾਈਚਾਰਾ ਰੱਖਣਾ ਚਾਹੁੰਦਾ ਹੈ, ਸੋ ਤੁਹਾਨੂੰ ਵੀ ਐਸਾ ਵਿਹਾਰ ਕਰਨਾ ਚਾਹੀਦਾ ਹੈ ਜਿਸ ਨਾਲ ਰਾਜੇ ਨਾਲ ਸੁਲ੍ਹਾ ਸਫਾਈ ਬਣੀ ਰਹੇ। ਬਾਈ ਧਾਰ ਦੇ ਰਾਜੇ ਸਾਰੇ ਇਸ ਦੇ ਅਧੀਨ ਹਨ, ਇਸ ਨਾਲ ਤੁਹਾਨੂੰ ਮੇਲ ਰੱਖਣਾ ਹੀ ਉਚਿਤ ਹੈ। ਇਹ ਹੁਣ ਤੁਹਾਡੇ ਆਪਣੇ ਵੱਸ ਹੈ ਕਿ ਭਾਵੇਂ ਰਸ ਰੱਖੋ ਤੇ ਭਾਵੇਂ ਬੇਰਸੀ ਕਰ ਲਵੋ। ਦੋਹਾਂ ਗੁਆਂਢੀਆਂ ਦਾ ਆਪਸ ਵਿੱਚ ਮੇਲ ਰੱਖਣਾ ਹੀ ਸੁਖਦਾਇਕ ਹੁੰਦਾ ਹੈ। ਕੋਟਾਵਰ ਦੀ ਸਾਰੀ ਗੱਲ ਸੁਣ ਕੇ ਸਤਿਗੁਰੂ ਜੀ ਨੇ ਉੱਤਰ ਦਿੱਤਾ ਕਿ ਐ ਕੋਟਾਵਰ, ਤੂੰ ਸਿਆਣਾ ਹੈ, ਸਾਡਾ ਉਸ ਹੰਕਾਰੀ ਨਾਲ ਮੇਲ ਕਿਸ ਤਰ੍ਹਾਂ ਹੋ ਸਕਦਾ ਹੈ? ਇਸ ਨੇ ਇਹ ਆਖਿਆ ਹੈ ਕਿ ਜੇ ਗੁਰੂ ਜੀ ਮੇਰੇ ਨਾਲ ਝਗੜਾ ਕਰ ਲੈਣਗੇ ਤਾਂ ਫਿਰ ਉਹਨਾਂ ਪਾਸ ਕਿਹੜੀ ਥਾਂ ਹੈ ਜਿੱਥੇ ਉਹ ਜਾ ਕੇ ਬਸਣਗੇ। ਫਿਰ ਜੋ ਉਸਨੇ ਇਹ ਕਿਹਾ ਹੈ ਕਿ ਔਰੰਗਜ਼ੇਬ ਨਾਲ ਉਹਨਾਂ ਦੀ ਵਿਗੜੀ ਹੋਈ ਹੈ, ਉਹ ਹੰਕਾਰੀ ਰਾਜਾ ਇਸ ਭਾਵ ਨੂੰ ਕਿੱਥੇ ਸਮਝ ਸਕਦਾ ਹੈ ਕਿ ਸਤਿਗੁਰੂ ਜੀ ਨੇ ਹਿੰਦੂਆਂ ਦਾ ਧਰਮ ਰੱਖਣ ਵਾਸਤੇ ਆਪੇ ਹੀ ਆਪਣਾ ਸ਼ੀਸ਼ ਦਿੱਲੀ ਜਾ ਕੇ ਔਰੰਗਜ਼ੇਬ ਦੇ ਸਿਰ ਚੜ੍ਹ ਕੇ ਦਿੱਤਾ ਸੀ। ਰਾਜੇ ਨੂੰ ਸਾਡੇ ਵੱਲੋਂ ਇਹ ਵੀ ਕਹਿਣਾ ਕਿ ਕਰਾਮਾਤ ਨਾਮ ਕਹਿਰ ਦਾ ਹੈ, ਝੂਠ ਅਤੇ ਫਰੇਬ ਕਰਕੇ ਕਹਿਰ ਕਰਾਮਾਤ ਨਾ ਮੰਗੇ। ਸਾਫ਼ ਹਿਰਦੇ ਨਾਲ ਸਿਮਰਨ ਕਰੋ ਅਤੇ ਸੁੱਖ ਪਾਵੋ। ਸ਼ਰਧਾ ਤੇ ਪ੍ਰੇਮ ਨਾਲ ਗੁਰੂ ਘਰ ਤੋਂ ਸਭ ਕੁਝ ਮਿਲਦਾ ਹੈ, ਪਰ ਜੇ ਕੋਈ ਕਿਸੇ ਤਰ੍ਹਾਂ ਦਾ ਬੁਰਾ ਚਿਤਵੇ ਤਾਂ ਉਹ ਦੁੱਖ ਪਾਉਂਦਾ ਹੈ। ਇਤਿਆਦਿਕ ਉਹ ਸਾਰੀ ਗੱਲ ਜਿਹੜੀ ਭੀਮ ਚੰਦ ਨੇ ਮੰਤਰੀਆਂ ਵਿੱਚ ਬੈਠ ਕੇ ਕੀਤੀ ਸੀ। ਜਦ ਸਤਿਗੁਰੂ ਜੀ ਨੇ ਉਹ ਸਾਰੀ ਗੱਲ ਦਾ ਉੱਤਰ ਦੇ ਦਿੱਤਾ ਤਾਂ ਕੋਟਾਵਰ ਬੜਾ ਹੈਰਾਨ ਹੋਇਆ। ਉਸਨੇ ਸੋਚਿਆ ਕਿ ਇਹ ਅੰਤਰਜਾਮੀ ਘਟ ਘਟ ਦੀ ਜਾਣਨ ਵਾਲੇ ਹਨ, ਜਿਸ ਕਰਕੇ ਇਹਨਾਂ ਨੇ ਬਿਲਾਸਪੁਰ ਵਿੱਚ ਕੀਤੀ ਹੋਈ ਗੁਪਤ ਸਲਾਹ ਇੱਥੇ ਜਿਉਂ ਦੀ ਤਿਉਂ ਜਾਣ ਲਈ ਹੈ। ਇਹਨਾਂ ਨਾਲ ਮੇਰੀ ਹੋਰ ਗੱਲ ਕਰਨੀ ਨਹੀਂ ਬਣਦੀ।
ਸਤਿਗੁਰੂ ਜੀ ਨੇ ਕਿਹਾ ਕਿ ਹੇ ਕੋਟਾਵਰ, ਸਾਥੋਂ ਸਿੱਖ ਦੀ ਆਖੀ ਹੋਈ ਗੱਲ ਮਿਟਾਈ ਨਹੀਂ ਜਾਂਦੀ। ਉਸਨੇ ਕਿਹਾ ਸੀ ਕਿ ਮੇਰੇ ਮਨ ਦੀ ਇਹ ਭਾਵਨਾ ਹੈ ਕਿ ਇਹ ਹਾਥੀ ਗੁਰੂ ਘਰ ਤੋਂ ਬਿਨਾਂ ਹੋਰ ਕਿਸੇ ਨੂੰ ਨਾ ਦੇਣਾ, ਸੋ ਅਸੀਂ ਉਸ ਦੀ ਭਾਵਨਾ ਵਿਰੁੱਧ ਕਾਰ ਨਹੀਂ ਕਰ ਸਕਦੇ। ਇਸ ਵਾਸਤੇ ਭੀਮ ਚੰਦ ਨੂੰ ਕਹਿਣਾ ਕਿ ਹਾਥੀ ਨਾ ਦੇਣ ਦਾ ਹੋਰ ਕੋਈ ਕਾਰਨ ਨਹੀਂ ਹੈ, ਕੇਵਲ ਸਿੱਖ ਦੀ ਭਾਵਨਾ ਹੈ। ਪਰੰਤੂ ਜੇ ਇਹ ਸਾਡੀ ਗੱਲ ਸੁਣ ਕੇ ਰਾਜਾ ਭੀਮ ਚੰਦ ਗੁੱਸਾ ਕਰੇ ਅਤੇ ਆਪਣੀ ਤਾਕਤ ਦਾ ਡਰ ਪਾਵੇ ਤਾਂ ਸਾਡੇ ਵੱਲੋਂ ਕਹਿ ਦੇਣਾ ਕਿ ਯੁੱਧ ਕਰਕੇ ਹਾਥੀ ਲੈ ਲਵੇ, ਕਿਉਂਕਿ ਇੱਥੇ ਵੀ ਖੁਸਰੇ ਨਹੀਂ ਹਨ ਜੋ ਯੁੱਧ ਦਾ ਨਾਂ ਸੁਣ ਕੇ ਅੰਦਰ ਵੜ ਜਾਣਗੇ। ਸਾਡਾ ਚਿੱਤ ਵੀ ਆਪਣੇ ਸੂਰਮਿਆਂ ਦੇ ਯੁੱਧ ਅਭਿਆਸ ਨੂੰ ਪਰਖਣ ਵਾਸਤੇ ਉਤਾਵਲਾ ਹੈ। ਸਾਡੇ ਵਾਸਤੇ ਦੋਵੇਂ ਗੱਲਾਂ, ਯੁੱਧ ਕਰਨਾ ਜਾਂ ਮੇਲ ਕਰਨਾ, ਚੰਗੀਆਂ ਹਨ। ਸਤਿਗੁਰੂ ਜੀ ਦੀ ਇਹ ਗੱਲ ਸੁਣ ਕੇ ਕੋਟਾਵਰ ਨੇ ਹੱਥ ਜੋੜ ਕੇ ਆਖਿਆ ਕਿ ਹੇ ਸਤਿਗੁਰੂ ਜੀਓ, ਤੁਹਾਡੇ ਵੱਲ ਕੌਣ ਵੇਖ ਸਕਦਾ ਹੈ? ਜਿਸ ਦੇ ਮੰਦੇ ਭਾਗ ਹੋਣਗੇ ਉਹੀ ਤੁਹਾਡਾ ਵਿਰੋਧੀ ਬਣ ਕੇ ਦੁੱਖ ਪਾਏਗਾ। ਇਉਂ ਆਖ ਕੇ ਆਗਿਆ ਲਈ ਅਤੇ ਨਮਸਕਾਰ ਕਰਕੇ ਵਾਪਸ ਬਿਲਾਸਪੁਰ ਰਾਜਾ ਭੀਮ ਚੰਦ ਕੋਲ ਪਹੁੰਚ ਗਿਆ ਅਤੇ ਰਾਜਾ ਭੀਮ ਚੰਦ ਨੂੰ ਜਾ ਕੇ ਸਾਰੀ ਗੱਲ ਦੱਸੀ ਕਿ ਗੁਰੂ ਜੀ ਨਾਲ ਸਾਡਾ ਕੋਈ ਵੀ ਛਲ ਵੱਲ ਨਹੀਂ ਚੱਲ ਸਕਦਾ। ਉਹ ਬੜੇ ਯੋਧੇ ਹਨ, ਅੰਤਰਜਾਮੀ ਹਨ, ਉਹਨਾਂ ਨਾਲ ਬੈਰ ਰੱਖਣਾ ਠੀਕ ਨਹੀਂ ਹੈ। ਹਾਥੀ ਦੀ ਕਿਹੜੀ ਗੱਲ ਹੈ, ਉਹਨਾਂ ਨਾਲ ਜਿੱਦ ਕਰਨੀ ਵੀ ਚੰਗੀ ਨਹੀਂ ਹੈ। ਭੀਮ ਚੰਦ ਨੇ ਕੋਟਾਵਰ ਦੀ ਇਹ ਗੱਲ ਸੁਣ ਕੇ ਆਪਣੇ ਸਲਾਹਕਾਰ ਮੰਤਰੀਆਂ ਨੂੰ ਆਖਿਆ ਕਿ ਹੁਣ ਤਾਂ ਮੈਂ ਤੁਹਾਡੇ ਆਖੇ ਇਹ ਛੱਡ ਦਿੰਦਾ ਹਾਂ, ਪਰ ਅੱਗੇ ਟਿੱਕੇ ਦੇ ਵਿਆਹ ਦਾ ਸਮਾਂ ਆਏਗਾ ਅਤੇ ਫਿਰ ਹਾਥੀ ਅਤੇ ਤੰਬੂ ਦੋਵੇਂ ਚੀਜ਼ਾਂ ਜ਼ਰੂਰ ਲੈਣੀਆਂ ਪੈਣਗੀਆਂ। ਵਜ਼ੀਰ ਨੇ ਉੱਤਰ ਦਿੱਤਾ, ਜੀ, ਇਹ ਗੱਲ ਤੁਹਾਡੀ ਬਹੁਤ ਚੰਗੀ ਹੈ, ਇਉਂ ਹੀ ਹੋਵੇਗਾ। ਭੀਮ ਚੰਦ ਇਸ ਵਿਚਾਰ ਨਾਲ ਚੁੱਪ ਹੋ ਗਿਆ ਅਤੇ ਵਿਆਹ ਦੇ ਦਿਨ ਉਡੀਕਣ ਲੱਗ ਪਿਆ। ਸੋ ਪਿਆਰੀ ਸਾਧ ਸੰਗਤ ਜੀ, ਇਸ ਤੋਂ ਅੱਗੇ ਦਾ ਇਤਿਹਾਸ ਅਸੀਂ ਅਗਲੀ ਵੀਡੀਓ ਵਿੱਚ ਲੈ ਕੇ ਆਵਾਂਗੇ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।